ਤੋਂ ਪਹਿਲਾਂ ਤਾਂ ਆਏ ਹੋਏ ਪੱਤਰਕਾਰ ਭਰਾਵਾਂ ਦਾ ਇੱਥੇ ਜੀਕੇ ਵੈਲੀ ਕਲੋਨੀ 'ਚ ਸਵਾਗਤ ਹੈ। ਇਹ ਕਲੋਨੀ ਸਾਲ 2006-7 ਵਿੱਚ ਬਣਾਈ ਸੀ। ਟਾਈਮ ਟੂ ਟਾਈਮ ਇਹਦਾ ਰੇਰਾ ਦੇ ਪਾਸੋਂ ਰਜਿਸਟ੍ਰੇਸ਼ਨ ਕਰਾਇਆ ਗਿਆ। ਗਲਾਡਾ ਦੀ ਇਹਦੀ ਜਿਹੜੀ ਡਿਊਟੀ ਸੀ ਲਾਇਸੈਂਸ ਦੀ, ਉਹ ਪੂਰੀ ਕੀਤੀ ਗਈ। ਇਹਦਾ ਕੰਪਲੀਸ਼ਨ ਸਰਟੀਫਿਕੇਟ ਜਾਰੀ ਕਰਾਇਆ ਗਿਆ। ਪਰ ਇਹਦੇ ਪ੍ਰੈਸ ਰਿਲੀਜ਼ ਦੇ ਵਿੱਚ ਮੈਂ ਬਾਕੀ ਦੀ ਸਾਰੀ ਜਾਣਕਾਰੀ ਪਿਛਲੀ ਜਿਹੜੀ ਹੈ ਉਹ ਦੇ ਦਿੱਤੀ ਹੈ। ਇਹ ਕਲੋਨੀ ਹੁਣ ਅੱਜ ਸੀਏ ਸਾਹਿਬ ਨੇ ਪਿਛਲੇ 20 ਦਿਨ ਪਹਿਲਾਂ ਹੀਅਰਿੰਗ ਦਿੱਤੀ ਸੀ, ਕੰਪੀਟੈਂਟ ਅਥਾਰਟੀ ਗਲਾਡਾ ਜੀ ਨੇ। ਉਹਨਾਂ ਨੇ ਕਿਹਾ ਵੀ ਤੁਸੀਂ ਇਹਦੀ ਮੇਨਟੇਨੈਂਸ ਦਾ ਕੰਮ ਬੰਦ ਕਰਕੇ ਸੁਸਾਇਟੀ ਦੇ ਹਵਾਲੇ ਕਰ ਦਿਓ। ਅਸੀਂ ਇਹ ਕੰਮ ਉਹਨਾਂ ਨੇ ਤਾਂ ਕਿਹਾ ਕਿਉਂਕਿ 8-10 ਪਲਾਟਾਂ ਵਾਲਿਆਂ ਨੇ ਤੇ ਰੀਸੇਲ 'ਚ ਪਲਾਟ ਖਰੀਦ ਕਰ ਲਏ ਸਸਤੇ। ਉਹ ਇੱਥੇ ਆ ਕੇ ਪਲਾਟਾਂ ਤੇ ਕਬਜ਼ਾ ਕਰਕੇ ਆਪਣੇ ਆਪ ਨੂੰ ਇਹ ਸ਼ੋਅ ਕਰਨਾ ਚਾਹੁੰਦੇ ਸੀ ਵੀ ਇਹ ਕਲੋਨੀ ਦੇ ਵਿੱਚ ਜੀਕੇ ਵਾਲੇ ਨਜਾਇਜ਼ ਤੌਰ ਦੇ ਉੱਤੇ ਡਿਵੈਲਪਮੈਂਟ ਚਾਰਜ ਦੀ ਮੰਗ ਕਰਦੇ ਆ, ਜਦੋਂ ਕਿ ਅਸੀਂ ਕਾਨੂੰਨ ਦੀ ਪਾਲਣਾ ਕਰਾ ਰਹੇ ਹਾਂ, ਕੰਪੀਟੈਂਟ ਅਥਾਰਟੀ ਗਲਾਡਾ ਪਲੱਸ ਰੇਰਾ ਦੇ ਲਾਅ ਨੂੰ ਫਾਲੋ ਕਰ ਰਹੇ ਹਾਂ। ਉਹ ਜਾਣਕਾਰੀ ਉਹਨਾਂ ਦੇ ਉੱਤੇ ਕਿਸ ਢੰਗ ਨਾਲ ਪ੍ਰੈਜ਼ੈਂਟ ਕੀਤੀ ਗਈ, ਉਹਦੇ ਬਾਰੇ ਮੈਨੂੰ ਜਾਣਕਾਰੀ ਨਹੀਂ। ਉਹਨਾਂ ਨੇ ਤਾਂ ਸਾਨੂੰ ਬੁਲਾ ਕੇ, ਅਸੀਂ ਕਲੋਨੀ ਦੇ ਵਸਨੀਕ, ਅਸੀਂ ਗਏ ਸੀ ਹੀਅਰਿੰਗ ਤੇ, ਉਹਨਾਂ ਨੇ ਕਿਹਾ ਵੀ ਸਾਨੂੰ ਜੀ ਇਹ 10 ਬੰਦੇ ਸ਼ਿਕਾਇਤ ਕਰ ਰਹੇ ਆ ਪਲਾਟ ਹੋਲਡਰ, ਤੁਸੀਂ ਉੱਥੇ ਜਿਹੜੀ ਮੇਨਟੇਨੈਂਸ ਦਾ ਕੰਮ ਬੰਦ ਕਰ ਦਿਓ, ਵਸਨੀਕਾਂ ਦੀ ਸੁਸਾਇਟੀ ਬਣਾ ਦਿਓ। ਅਸੀਂ ਜੀ ਆ ਕੇ ਇੱਥੇ 35 ਘਰ ਬਣੇ ਸੀ, 35 ਘਰਾਂ ਨੂੰ ਮੈਂ ਇਹ ਲੈਟਰ ਲਿਖੀ, 35 ਦੇ 35 ਘਰਾਂ ਨੂੰ ਇਹਦੀ ਇੱਕ ਇੱਕ ਖਰਚੇ ਦੀ ਜਾਣਕਾਰੀ ਦਿੱਤੀ ਵੀ ਇਹ 15 ਲੱਖ ਰੁਪਏ ਮਹੀਨੇ ਦਾ ਖਰਚਾ ਇਸ ਵੇਲੇ ਹੋ ਰਿਹਾ, ਜਿਹਦੇ ਵਿੱਚ ਸਟਰੀਟ ਲਾਈਟ ਦਾ ਬਿੱਲ, ਗਾਰਡਨਰਸ, ਸਿਕਿਉਰਿਟੀ ਗਾਰਡ, ਛੋਟੇ-ਛੋਟੇ ਕੰਮਾਂ ਤੋਂ ਲੈ ਕੇ ਜਿੰਨੇ ਵੀ ਕਲੋਨੀ ਦੇ ਰੋਜ਼ਮਰਰਾ ਦੇ ਕੰਮ ਹੈ, ਉਹਦੇ ਲਈ ਸਟਾਫ ਦੀ ਲੋੜ ਹੁੰਦੀ ਹੈ। ਇੰਜੀਨੀਅਰ ਹੈ ਜਾਂ ਆਪਣਾ ਜਿਹੜਾ ਵੀ ਸਟਾਫ ਚਾਹੀਦਾ, ਮੈਂ ਇੱਥੇ ਹਰ ਤਰ੍ਹਾਂ ਦਾ ਅਰੇਂਜਮੈਂਟ ਪਾਪਰਾ ਤੇ ਗਲਾਡਾ ਦੇ ਕਾਨੂੰਨ ਅਨੁਸਾਰ ਕੀਤਾ ਹੋਇਆ। ਹੁਣ ਇਹ ਜਾਣਕਾਰੀ ਜਦੋਂ ਮੈਂ ਸਾਰੇ ਵਸਨੀਕਾਂ ਨੂੰ ਦਿੱਤੀ ਤਾਂ 35 ਦੇ 35 ਵਸਨੀਕ ਅਸੀਂ ਬੈਠ ਕੇ ਇੱਥੇ ਮੀਟਿੰਗ ਕੀਤੀ। ਉਹਨਾਂ ਨੇ ਇਹ ਫੈਸਲਾ ਲਿਆ ਵੀ ਅਸੀਂ ਇੱਕ 5 ਮੈਂਬਰੀ ਕਮੇਟੀ ਬਣਾ ਲੈਂਦੇ ਹਾਂ ਵਸਨੀਕਾਂ ਦੀ, ਤੇ ਨਾਲ ਤੁਸੀਂ ਸਾਡੇ ਰਹੋ, ਸਾਨੂੰ ਐਕਟ ਦੀ ਜਾਣਕਾਰੀ ਦਿੰਦੇ ਰਹੋ, ਤੇ ਆਪਾਂ ਰਲ ਕੇ ਇਹਦੀ ਅਗਲੇ 2 ਸਾਲ ਹਲੇ ਹੋਰ ਇਹਦੀ ਜਿਹੜੀ ਮੇਨਟੇਨੈਂਸ ਹੈ ਉਹ ਕਰ ਲੈਂਦੇ ਹਾਂ। ਮੈਂ ਕਿਹਾ ਠੀਕ ਹੈ, ਪਰ ਮੈਂ ਕਿਹਾ ਸੀਏ ਸਾਹਿਬ ਨੂੰ ਤੁਹਾਨੂੰ ਇਹਦੀ ਫਿਰ ਜਾਣਕਾਰੀ ਦੇਣੀ ਪੈਣੀ ਹੈ, ਕਿਉਂਕਿ ਮਾਨਯੋਗ ਸੀਏ ਸਾਹਿਬ ਕਿਸ ਪੱਖ ਦਾ ਕਿਸ ਤਰ੍ਹਾਂ ਦਾ ਰੁਖ ਲੈ ਰਹੇ ਹੈ, ਉਹ ਤਾਂ ਉਹਨਾਂ ਦੀ ਉਹ ਹੈ ਨਾ ਜੁਰੀਡਿਕਸ਼ਨ ਤੋਂ। ਚਲੋ ਅਸੀਂ ਸਾਰਿਆਂ ਨੇ ਜੀ, ਇਹਨਾਂ ਨੇ 35 ਲੈਟਰਸ ਇਹਨੂੰ ਆਪਣੇ ਸੀਐਮ ਸਾਹਿਬ ਨੂੰ, 35 ਦੀਆਂ 35 ਲੈਟਰਸ ਆਪਣੇ ਸੀਪੀ ਸਾਹਿਬ ਨੂੰ, 35 ਦੀਆਂ 35 ਕੰਪਲੇਂਟਸ ਆਪਣੇ ਸੀਏ ਸਾਹਿਬ ਨੂੰ। ਇਹ ਅਸੀਂ ਜਾ ਕੇ ਵਸਨੀਕਾਂ ਦਾ ਜਿਹੜਾ ਵਿਚਾਰ ਸੀ ਉਹ ਉਹਨਾਂ ਦੇ ਮੂਹਰੇ ਰੱਖ ਦਿੱਤਾ ਵੀ ਇਹ 35 ਵਸਨੀਕ ਇਹ ਚਾਹੁੰਦੇ ਆ ਵੀ ਇਹ ਹਾਲ ਦੀ ਘੜੀ ਅਸੀਂ ਇੰਡੀਪੈਂਡੈਂਟ ਸੁਸਾਇਟੀ ਨਹੀਂ ਬਣਾ ਸਕਦੇ, ਅਸੀਂ 5 ਮੈਂਬਰੀ ਕਮੇਟੀ ਬਣਾ ਸਕਦੇ ਹਾਂ, ਜਿਹਦੇ ਵਿੱਚ ਕਮੇਟੀ 'ਚ ਕਪੂਰ ਸਾਹਿਬ ਨੇ, ਮੈਡਮ ਰੀਆ ਨੇ, ਇਹ ਜਸਪਾਲ ਜੀ ਪ੍ਰਧਾਨ ਨੇ ਸਾਡੇ ਇੱਥੇ ਸੁਸਾਇਟੀ ਦੇ, ਇਸ ਵੇਲੇ ਜਿਹੜੀ ਕਮੇਟੀ ਬਣੀ ਹੈ। ਹੁਣ ਅਸੀਂ ਇਹ 5 ਮੈਂਬਰੀ ਰਲ ਕੇ ਪਿਛਲੇ 15 ਦਿਨਾਂ ਤੋਂ ਐਡਮਿਨਿਸਟ੍ਰੇਸ਼ਨ ਦੇ ਮੂਹਰੇ ਇਹ ਸਾਰੀ ਗੱਲ ਜਾਣਕਾਰੀ ਦੇ ਰਹੇ ਹਾਂ ਵੀ ਇੱਥੇ ਜੀ ਇਹ ਜਿਹੜੇ 8-10 ਲੋਕ ਹੈ, ਇਹ ਇਹਨਾਂ ਨੇ ਇੱਕ ਗੁੰਡਾ ਸਟਾਈਲ ਗਰੋਹ ਬਣਾਇਆ। ਪਿਛਲੇ 3 ਦਿਨ ਪਹਿਲਾਂ ਇਹ ਇੱਕ ਰਾਜਪਾਲ ਨਾਮ ਦਾ ਕੋਈ ਗੈਂਗਸਟਰ ਹੈ, ਉਹਦੇ 2 ਬੰਦੇ ਲੈ ਕੇ ਨਾਲ ਉਹਨਾਂ ਦੇ ਅਸਲੇ ਪਾਏ ਹੋਏ ਸੀ। ਰੋਜ਼ ਦਾ ਕੰਮ ਹੋ ਗਿਆ ਇਹਨਾਂ ਦਾ ਪਿਛਲੇ 15 ਦਿਨ ਤੋਂ। ਉਹ ਪਿੱਛੇ ਪਾਰਕ ਹੈ ਇੱਕ, ਉੱਥੇ ਇਕੱਠੇ ਹੋ ਜਾਂਦੇ ਆ ਤੇ ਪਿਛਲੇ ਰਸਤੇ ਚੋਂ ਆਉਂਦੇ ਆ, ਜੇਸੀਬੀਆਂ ਲਿਆ ਕੇ ਦੀਵਾਰਾਂ ਤੋੜਤੀਆਂ, ਕੈਮਰੇ ਤੋੜਤੇ, ਆ ਕੇ ਨੀਆਂ ਭਰਦੇ ਪਏ ਆ। ਹੁਣ 15-20 ਬੰਦੇ ਇਕੱਠੇ ਹੋਣ, ਅਸੀਂ ਤਾਂ ਜਾ ਕੇ ਐਡਮਿਨਿਸਟ੍ਰੇਸ਼ਨ ਨੂੰ ਗੁਹਾਰ ਹੀ ਕਰ ਸਕਦੇ ਹਾਂ ਸਾਰੇ ਵਸਨੀਕ ਤੇ ਮੈਂ ਪ੍ਰਮੋਟਰ ਵੀ ਦੇਖੋ ਜੀ ਇੱਥੇ ਗੁੰਡੇ ਆ ਰਹੇ ਆ, ਗੁੰਡੇ ਆ ਰਹੇ ਆ, ਕੰਮ ਕਰ ਰਹੇ ਆ। ਉਹ ਆਪਣੇ ਆਪ ਨੂੰ ਇਹ ਸ਼ੋਅ ਕਰਦੇ ਆ ਵੀ ਸਾਡੇ ਕੋਲ ਰਜਿਸਟਰੀਆਂ ਨੇ ਤੇ ਅਸੀਂ ਇੱਥੇ ਪਲਾਟਾਂ ਤੇ ਕਬਜ਼ਾ ਆਪੇ ਕਰ ਸਕਦੇ ਹਾਂ। ਅਸੀਂ ਕਿਹਾ ਵੀ ਕਰ ਸਕਦੇ ਹਾਂ ਤਾਂ ਫਿਰ ਕਾਨੂੰਨ ਦੀ ਤਾਂ ਕੋਈ ਲੋੜ ਹੀ ਨਹੀਂ ਹੈ, ਫਿਰ ਪਾਪਰਾ ਐਕਟ, ਰੇਰਾ ਐਕਟ ਬਣਾਉਣ ਦੀ ਕੀ ਲੋੜ ਹੈ ਪੰਜਾਬ ਸਰਕਾਰ ਨੂੰ? ਫਿਰ ਠੀਕ ਹੈ, ਅਨਅਪਰੂਵਡ ਕਲੋਨੀਆਂ 'ਚ ਜਿੱਦਾਂ ਕੰਮ ਚੱਲਦਾ ਉੱਦਾਂ ਚਲਾਈ ਰੱਖੋ। ਹੁਣ ਉਹ ਨਾ ਤਾਂ ਕਾਨੂੰਨ ਨੂੰ ਮੰਨਣ ਨੂੰ ਤਿਆਰ ਨੇ ਤੇ ਕਬਜ਼ਾ ਕਰਨ ਦੇ ਲਈ ਨਾਲ ਆਪਣੇ ਗੈਂਗਸਟਰ ਤੇ ਨਾਲ ਰਿਵਾਲਵਰ ਲੈ ਕੇ ਆਉਂਦੇ ਆ ਬੰਦੇ। ਉਹ ਉਲਟਾ ਆ ਪਿਛਲੀ 28 ਤਰੀਕ ਨੂੰ ਇੱਥੇ 25 ਜਾਣੇ ਲੈ ਕੇ ਆਪਣੇ ਅਸਲੇ ਨਾਲ ਸਾਰਾ ਕੁਝ ਅਰੇਂਜਮੈਂਟ, ਸਾਡੇ ਇੱਥੇ ਉਹਨਾਂ ਨੇ ਹਮਲਾ ਬੋਲਤਾ। ਅਸੀਂ ਸਵੇਰੇ 9 ਵਜੇ ਤੋਂ, ਆਹ ਦੇਖੋ ਮੈਂ ਤੁਹਾਨੂੰ 9 ਵਜੇ ਉਹ ਆਏ, 9 ਵਜੇ ਤੋਂ ਆਹ ਦੇਖੋ ਆ ਸਾਰੀ ਜਾਣਕਾਰੀ ਐਡਮਿਨਿਸਟ੍ਰੇਸ਼ਨ ਨੂੰ ਅਸੀਂ ਇੱਥੋਂ ਸਾਰੀ ਕਲੋਨੀ ਪਲੱਸ ਮੈਂ ਅਸੀਂ ਫੋਨ ਤੇ ਫੋਨ, ਫੋਨ ਤੇ ਫੋਨ, ਫੋਨ ਤੇ ਫੋਨ, ਆ ਸਾਰਾ ਟਾਈਮ ਇਹਦੇ ਉੱਤੇ ਨੋਟ ਹੈ, ਕਰ ਕਰਕੇ ਜਾਣਕਾਰੀ ਦਿੰਦੇ ਰਹੇ ਸ਼ਾਮ ਦੇ 5 ਵਜੇ ਤੱਕ ਪ੍ਰਸ਼ਾਸਨ ਨੂੰ ਵੀ ਇੱਥੇ ਆਹ ਕੰਮ ਹੋ ਰਿਹਾ, ਇੱਥੇ ਆਹ ਕੰਮ ਹੋ ਰਿਹਾ। ਉਹ ਕੋਈ ਵੀ ਪ੍ਰਸ਼ਾਸਨਿਕ ਬੰਦਾ ਇੱਥੇ ਨਹੀਂ ਆਇਆ 28 ਤਰੀਕ। ਅਖੀਰ ਜਿਨ੍ਹਾਂ ਦੇ ਪਲਾਟਾਂ ਤੇ ਕਬਜ਼ੇ ਕਰ ਰਹੇ ਸੀ ਉਹ ਪਲਾਟਾਂ ਵਾਲਿਆਂ ਨੇ ਆ ਕੇ ਉਹਨਾਂ ਨੂੰ ਅਪੋਜ਼ ਕੀਤਾ ਵੀ ਤੁਸੀਂ ਸਾਡੇ ਪਲਾਟ ਤੇ ਕਬਜ਼ਾ ਕਿਉਂ ਕਰ ਰਹੇ ਹੋ। ਉਹ ਉਹਨਾਂ ਦੇ ਗਲ ਪੈ ਗਏ ਤੇ ਡਰਾਮਾ ਕਰਨ ਲੱਗ ਗਏ ਵੀ ਇੱਥੇ ਕੋਈ ਮਿਸਹੈਪ ਹੋ ਗਿਆ, ਮਿਸਹੈਪ ਹੋ ਗਿਆ। ਉਹ ਸਾਰੀ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਮੈਨੂੰ ਫਸਾਉਣ ਦੇ ਲਈ ਵੀ ਅਸੀਂ ਇੱਥੇ ਪਲਾਟਾਂ ਤੇ ਕਬਜ਼ਾ ਕਰ ਲਈਏ ਤੇ ਆਪਾਂ ਆਹ ਜਿਹੜਾ ਗੁਲਸ਼ਨ ਕੁਮਾਰ ਹੈ ਇਹ ਅਪੋਜ਼ ਕਰਦਾ, ਇਹਨੂੰ ਆਪਾਂ ਕਿਸੇ ਚੱਕਰ 'ਚ ਫਸਾ ਦਈਏ। ਇਹ ਸਾਰਾ ਪਲਾਨ ਇੱਕ ਸੋਚਾ ਸਮਝੀ ਸਾਜ਼ਿਸ਼ ਸੀਗੀ, ਜਿਹਦੀ ਕਿ ਜਾਣਕਾਰੀ ਤੁਸੀਂ ਮੈਂ ਤੱਥਾਂ ਦੇ ਨਾਲ ਆ ਸਾਰੀ ਤੁਹਾਡੇ ਕੋਲੇ ਇਕੱਲਾ ਇਕੱਲਾ ਚੀਜ਼ ਆ 35 ਜਿਹੜੀਆਂ ਲੈਟਰ ਸੀਐਮ ਸਾਹਿਬ ਤੋਂ ਲੈ ਕੇ CP sir, administration, DC sir, ਆਪਣੇ ਜਿੰਨੇ ਵੀ ਇੱਥੇ ਲੋਕਲ ਅਥਾਰਟੀ ਹੈ, ਆ 35 ਦੇ 35 ਵਸਨੀਕਾਂ ਦੀ ਇਹ ਲੈਟਰ ਹੈਗੀ ਹੈ, ਤੁਹਾਡੇ ਸਾਹਮਣੇ ਹੈ। ਇਸ ਤੋਂ ਇਲਾਵਾ ਆ ਖਰਚੇ ਦਾ ਹਿਸਾਬ ਹੈ, ਸੀਏ ਸਾਹਿਬ ਨੇ ਹੀਅਰਿੰਗ ਦਿੱਤੀ ਉਹਦੀ ਗੱਲ ਹੈ, ਇੱਥੇ ਕਮੇਟੀ ਬਣੀ ਉਹਦੀ ਗੱਲ ਹੈ। ਅਸੀਂ ਤਾਂ ਜਿਸ ਦਾ ਵੀ ਇਸ ਕਲੋਨੀ 'ਚ ਪਲਾਟ ਹੈ ਉਹਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਭਾਈ ਜੇ ਤੁਹਾਡਾ ਪਲਾਟ ਹੈ ਜਾਂ ਤਾਂ ਕਮੇਟੀ ਮੈਂਬਰਾਂ ਨੂੰ ਸੰਪਰਕ ਕਰੋ ਵੀ ਆਹ ਕਲੋਨੀ ਦੇ ਮੈਂਬਰ ਹੈ, ਇਹ ਰਜਿਸਟਰੀ ਦੀ ਜਾਂਚ ਪੜਤਾਲ ਕਰਨਗੇ ਤੇ ਅੱਜ ਉਹਨੂੰ ਆਪਣੇ ਹਿਸਾਬ ਦੇ ਨਾਲ ਡਿਊਜ਼ ਲੈ ਕੇ ਕਬਜ਼ਾ ਦੇ ਦੇਣਗੇ। ਸਾਡੀ ਕੰਪਨੀ ਦੇ ਕੋਲੋਂ ਜਾਣਕਾਰੀ ਲੈਣੀ ਹੈ ਸਾਡੇ ਤੋਂ ਲੈ ਲਓ, ਬਟ ਜਿਹੜੇ ਤਰੀਕੇ ਦੇ ਨਾਲ ਉਹ ਸਸਤੇ ਪਲਾਟ ਖਰੀਦ ਕੇ ਇਹ ਲੋਕ ਜਿਹੜੇ ਹੈਗੇ ਆ ਇਹਨਾਂ ਨੇ ਪਲਾਟ ਸਸਤੇ ਖਰੀਦ ਲਏ ਬਿਨਾਂ ਡਿਊਜ਼ ਦਿੱਤੇ, ਜਿੱਦਾਂ ਦੇ ਹਾਲਾਤ ਲੱਗਦੇ ਆ, ਪਰ ਸਾਨੂੰ ਤਾਂ ਇਹ ਰਜਿਸਟਰੀ ਵੀ ਨਹੀਂ ਦਿਖਾਉਂਦੇ ਵੀ ਕਿਹੜੀ ਕਲੋਨੀ ਦਾ ਪਲਾਟ ਹੈ, ਕਿੱਥੇ ਕਬਜ਼ਾ ਕਰ ਰਹੇ ਆ, ਉਹਨਾਂ ਕੋਲੇ ਕਿਹੜੀ ਰਜਿਸਟਰੀ ਹੈ। ਅੱਜ ਤੱਕ ਉਹਨਾਂ ਨੇ ਕਿਸੇ ਨੂੰ ਨਹੀਂ ਦਿਖਾਈ, ਨਾ ਕਿਸੇ ਐਡਮਿਨਿਸਟ੍ਰੇਸ਼ਨ ਨੂੰ ਦਿਖਾ ਰਹੇ ਹੈ, ਨਾ ਉਹ ਸਾਨੂੰ ਦਿਖਾਉਣ ਨੂੰ ਤਿਆਰ ਹੈ, ਨਾ ਉਹ ਕਮੇਟੀ ਮੈਂਬਰ ਨੂੰ ਦਿਖਾਉਣ ਨੂੰ ਤਿਆਰ ਹੈ। ਉਹ ਤਾਂ ਸਿੱਧਾ ਸਵੇਰੇ ਆਪਣੇ ਬੰਦੇ ਲੈ ਕੇ ਇੱਥੇ ਨਾਲ ਅਸਲੇ ਵਾਲੇ ਬੰਦੇ ਲੈ ਕੇ ਇੱਥੇ ਉਹ ਪਾਰਕ 'ਚ ਪਿੱਛੇ ਬਹਿ ਜਾਂਦੇ ਆ ਕੇ ਤੇ 25 30 30 ਜਾਣੇ ਆ ਕੇ ਪਲਾਟਾਂ ਤੇ ਕਬਜ਼ਾ ਕਰ ਰਹੇ ਆ। ਕਿਉਂਕਿ ਹੁਣ ਜੇ ਅੱਜ ਦੇ ਹਾਲਾਤਾਂ ਦੇ ਵਿੱਚ ਕੋਈ ਵੀ ਅੰਦਰ ਪਲਾਟ ਵਾਲਾ ਜਿਹਦਾ ਅੰਦਰ ਪਲਾਟ ਹੈ ਉਹ ਜਾ ਕੇ ਉਹਨਾਂ ਨਾਲ ਗੱਲ ਕਰਦਾ, ਉਹਦੇ ਗਲ ਪੈ ਰਹੇ ਨੇ। ਅਸੀਂ ਪੁਲਿਸ ਬੁਲਾਉਂਦੇ ਹਾਂ, ਪੁਲਿਸ ਆ ਕੇ ਉਹਨਾਂ ਨੂੰ ਰੋਕਦੀ ਹੈ, ਉਹ 15 ਮਿੰਟ ਬਾਅਦ ਫੇਰ ਕੰਮ ਸ਼ੁਰੂ ਕਰ ਦਿੰਦੇ ਆ। ਆ ਪਿਛਲੇ 4 ਦਿਨ ਤੋਂ ਇਹ ਡਰਾਮਾ ਰੈਗੂਲਰ ਚੱਲ ਰਿਹਾ। ਅਸੀਂ ਪ੍ਰਸ਼ਾਸਨ ਤੋਂ ਤੁਹਾਡੇ ਰਾਹੀਂ ਇਹ ਮੰਗ ਕਰਦੇ ਹਾਂ ਵੀ ਇਸ ਜਿਹੜੀ ਇਹ 35 ਦਰਖਾਸਤ ਜਿਹੜੀ ਸੀਪੀ ਸਰ ਨੇ ਏਸੀਪੀ ਇਨਵੈਸਟੀਗੇਸ਼ਨ ਸਰ ਨੂੰ ਮਾਰਕ ਕੀਤੀ ਹੋਈ ਹੈ, ਇਹ ਉਹਨਾਂ ਕੋਲ ਪਿਛਲੇ 15 ਦਿਨ ਤੋਂ ਪੈਂਡਿੰਗ ਪਈ ਹੈ।
15 ਨਹੀਂ, 10 ਕੁ ਦਿਨ ਤੋਂ ਪੈਂਡਿੰਗ ਪਈ ਹੈ। ਇਹਦੇ ਉੱਤੇ ਕਾਰਵਾਈ ਕੀਤੀ ਜਾਵੇ। ਜੋ ਵੀ ਉਹਨਾਂ ਨੇ ਇੱਥੇ ਕਲੋਨੀ ਦੇ ਵਿੱਚ ਆ ਕੇ ਦੀਵਾਰਾਂ ਤੋੜੀਆਂ, ਕੈਮਰੇ ਤੋੜੇ ਜਾਂ ਭੰਨ ਤੋੜ ਕੀਤੀ ਹੈ ਜਾਂ ਨਜਾਇਜ਼ ਕਬਜ਼ੇ ਕਰ ਰਹੇ ਹੈ, ਉਹਦੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਧੰਨਵਾਦ ਜੀ।
ਮੇਰਾ ਨਾਮ ਰੀਆ ਠਾਕੁਰ ਹੈ ਸਰ। ਤੇ ਇੱਕ ਤੇ ਇਹ ਕਹਿ ਰਹੇ ਨੇ ਕਿ ਗਲਾਡਾ ਅਪਰੂਵਡ ਕਲੋਨੀ ਨਹੀਂ ਹੈ। ਸਰ, ਮੇਰੇ ਕੋਲ ਬਕਾਇਦਾ ਗਲਾਡਾ ਦੀ ਐਨਓਸੀ ਹੈ, ਠੀਕ ਹੈ। ਉਹਨਾਂ ਦੀ ਐਪਲੀਕੇਸ਼ਨ ਵੀ ਉਹਨਾਂ ਨੇ ਮੈਨੂੰ ਲਿਖ ਕੇ ਦਿੱਤੀ ਸੀ ਕਿ ਇਹ ਇੱਕ ਅਪਰੂਵਡ ਕਲੋਨੀ ਹੈ ਤੇ ਗਲਾਡਾ ਇੱਦਾਂ ਤਾਂ ਇਸ਼ੂ ਨਹੀਂ ਕਰੇਗੀ ਨਾ ਐਨਓਸੀ ਸਰ। ਅਗਰ ਇਹ ਅਪਰੂਵਡ ਕਲੋਨੀ ਹੈ ਤਾਂ ਹੀ ਐਨਓਸੀ ਇਸ਼ੂ ਕਰੇਗੀ ਨਾ, ਠੀਕ ਹੈ।
ਕੌਣ ਕਹਿ ਰਿਹਾ ਗਲਾਡਾ ਅਪਰੂਵਡ ਨਹੀਂ? ਕੌਣ ਕਹਿ ਰਿਹਾ?
ਸਰ, ਉਹਨਾਂ 'ਚ ਕੱਲ੍ਹ ਜਿਹੜੇ ਇਹਨਾਂ ਨੇ, ਹਾਂ ਬਿਲਕੁਲ, ਉਹਨਾਂ ਦੇ ਬੰਦੇ ਕਹਿ ਰਹੇ ਕਿ ਅਪਰੂਵਡ ਕਲੋਨੀ ਨਹੀਂ ਹੈ।
ਅੱਛਾ, ਉਹਨਾਂ ਦੇ ਬੰਦੇ ਕਹਿ ਰਹੇ। ਓਕੇ।
ਤੇ ਫਿਰ ਗਲਾਡਾ ਵਾਲੇ ਨੇ ਅਗਰ ਐਨਓਸੀ ਦਿੱਤੀ ਹੈ ਤੇ ਅਪਰੂਵਡ ਕਲੋਨੀ ਹੈ ਤਾਂ ਹੀ ਐਨਓਸੀ ਦਿੱਤੀ ਹੈ ਨਾ।
ਤੁਸੀਂ ਉਹ ਪੰਜ ਮੈਂਬਰੀ ਕਮੇਟੀ 'ਚ ਹੈਗੇ ਹੋ ਨਾ?
ਬਿਲਕੁਲ ਜੀ, ਬਿਲਕੁਲ।
ਤੇ ਹੁਣ ਫਿਰ ਤੁਸੀਂ ਗਲਾਡਾ ਨਾਲ ਕੰਸਲਟ ਕੀਤਾ ਜਾ ਕੇ?
ਸਰ, ਮੈਨੂੰ ਕਰਨ ਦੀ ਲੋੜ ਕੀ ਹੈ? ਮੇਰੇ ਕੋਲ ਐਨਓਸੀ ਪਈ ਹੈ, ਮੇਰੇ ਕੋਲ ਐਨਓਸੀ ਪਈ ਹੈ। ਅਗਰ ਉਹ ਮੈਨੂੰ ਪੁੱਛਦੇ ਆ ਅਗਰ, ਹਾਂ ਤੇ ਫਿਰ ਸਰ, ਸਭ ਨੂੰ ਪਤਾ ਹੈ, ਸਰ, ਸਭ ਨੂੰ ਪਤਾ ਹੈ।
ਆਮ ਬੰਦਾ ਕਹਿ ਰਿਹਾ, ਕਹਿਣ ਦੋ, ਜਦ ਤੱਕ ਕੋਈ ਲੀਗਲੀ ਪਰਸਨ ਨਹੀਂ ਤੁਹਾਡੇ ਕੋਲ ਆਊਗਾ। ਠੀਕ ਹੈ ਨਾ, ਆਮ ਤਾਂ ਮੈਂ ਕਹਿ ਦੂੰਗਾ ਜੀ ਗਲਾਡਾ ਨਹੀਂ, ਮੇਰੇ ਕਹਿਣ ਥੋੜਾ ਜਾਇਆ ਜਾਂਦਾ। ਜਦ ਤੱਕ ਕੋਈ ਲੀਗਲੀ ਪਰਸਨ ਤੁਹਾਡੇ ਕੋਲ ਇਹ ਗੱਲ ਨਾ ਕਰੇ ਆ ਕੇ ਕਿ ਇਹ ਚੀਜ਼ ਅਪਰੂਵ ਨਹੀਂ।
ਹਾਂ, ਉਹੀ ਸਰ
ਨਹੀਂ, ਉਹ ਤਾਂ ਮੈਂ ਤੁਹਾਨੂੰ ਸਾਰਾ
ਇੱਕ ਜੀ ਤੁਸੀਂ, ਇੱਕ ਮਿੰਟ ਜੀ,
ਮੇਰੇ
ਲਾਇਸੈਂਸ, ਸਾਰਾ ਹਰ ਚੀਜ਼ ਦਿਖਾ ਦਿੱਤੀ।
ਤੁਸੀਂ ਹੁਣ ਕਮੇਟੀ ਮੈਂਬਰ ਹੋ ਜੀ।
ਹੂੰ
ਇਸ ਇਲਾਕੇ ਦੇ ਵਿੱਚ 30 35 ਦੇ ਪਰਿਵਾਰ ਇਸ ਟਾਈਮ ਮੌਜੂਦ ਨੇ। ਉਹਨਾਂ ਨੇ ਤੁਹਾਨੂੰ ਚੁਣਿਆ, ਮੈਂਬਰ ਪਾਇਆ, ਤੁਹਾਨੂੰ ਤੁਹਾਡੀ ਕਮੇਟੀ ਬਣਾਈ ਆ।
ਬਿਲਕੁਲ ਹੈਗੇ ਆ ਸਰ, ਬਿਲਕੁਲ ਜੀ, ਬਿਲਕੁਲ।
ਤੁਸੀਂ ਉਹਨਾਂ ਦੇ ਪਲਾਟਾਂ ਦੀ ਰਾਖੀ ਲਈ ਕੀ ਕਰ ਰਹੇ ਹੋ?
ਸਰ, ਰਾਖੀ ਲਈ ਤੇ ਹੁਣ ਅਸੀਂ ਕਰ ਹੀ ਨਹੀਂ, ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਅਗਰ ਜਿਹੜੇ ਪਲਾਟ, ਜਿਨ੍ਹਾਂ ਦੇ ਪਲਾਟ ਹੈ ਸਿਰਫ ਉਹਨਾਂ ਨੇ ਛੱਡੇ ਹੋਏ ਆ, ਉਹਨਾਂ ਨਾਲ ਵੀ ਗੱਲ ਕਰ ਰਹੇ ਹਾਂ ਕਿ ਤੁਸੀਂ ਆ ਕੇ ਇੱਥੇ ਬੈਠੋ, ਗੱਲ ਕਰੋ, ਜਿੰਨਾ ਤੁਹਾਡੀ ਪੇਮੈਂਟ ਬਣਦੀ ਹੈ ਅਸੀਂ ਕੁਝ ਲੈਸ ਵੀ ਕਰਾਵਾਂਗੇ, ਠੀਕ ਹੈ। ਪਰ ਇਹ ਹੈ ਕਿ ਤੁਸੀਂ ਗੱਲ ਕਰੋਗੇ ਤਾਂ ਹੀ ਨਾ, ਕੋਈ ਆ ਹੀ ਨਹੀਂ ਰਿਹਾ ਸਰ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਮਨਪ੍ਰੀਤ ਸਿੰਘ ਨਾਮ ਹੈ।
ਕੀ ਕੰਮ ਕਰਦੇ ਹੋ?
ਸਾਡਾ ਫੈਕਟਰੀ ਹੈ।
ਠੀਕ ਹੈ, ਤੇ ਇੱਥੇ ਕਿਹੜੀ ਜਗ੍ਹਾ,
ਇੱਥੇ ਅਸੀਂ ਪਲਾਟ ਲਏ ਹੋਏ ਆ 2008 ਤੋਂ।
ਕਿਹੜੀ ਜਗ੍ਹਾ ਦਾ? ਜੀਕੇ ਜੀਕੇ
ਇਸ ਸਾਈਡ ਹੈ, ਜੀਕੇ ਵੈਲੀ ਸੰਗੋਵਾਲ।
ਸੰਗੋਵਾਲ। ਅੱਛਾ, ਤੇ ਹੁਣ ਇੱਥੇ ਕੀ ਤੁਸੀਂ ਕੀ ਰੌਲਾ ਪਿਆ ਹੈ?
ਬਸ ਅਸੀਂ ਜਦੋਂ ਇੱਥੇ ਨਿਸ਼ਾਨਦੇਹੀਆਂ ਸਾਡੀਆਂ ਹੋਈਆਂ ਹੋਈਆਂ ਸੀ, ਰਜਿਸਟਰੀਆਂ ਹੋਈਆਂ ਹੋਈਆਂ, ਇੰਤਕਾਲ ਚੜ੍ਹੇ ਹੋਏ ਆ। ਜਦ ਅਸੀਂ ਇੱਥੇ ਕੰਸਟਰਕਸ਼ਨ ਕਰਨ ਆਉਂਦੇ ਹਾਂ ਕਿ ਸਾਨੂੰ ਅਸੀਂ ਆਪਣੇ ਚਾਰ ਦੀਵਾਰੀ ਕਰਨੀ ਹੈ, ਤੇ ਆਪਣੇ ਬੰਦੇ ਭੇਜ ਦਿੰਦਾ। ਇਹ ਬਿਆਨਾ ਤਾਂ ਮੈਂ ਕੀਤਾ ਹੋਇਆ, ਬੰਦੇ ਇਹਦੇ ਹੀ EMPLOYEE ਹੁੰਦੇ ਆ। ਉਸ ਤੋਂ ਬਾਅਦ ਪੁਲਿਸ ਭੇਜ ਦਿੰਦਾ, ਸਾਨੂੰ ਰੁਕਾਵਟ ਪਾ ਰਿਹਾ।
ਕੌਣ?
ਅਸੀਂ ਇਹ ਗੁਲਸ਼ਨ ਕੁਮਾਰ, ਇਹਨੇ ਸੋਮਵਾਰ ਨੂੰ ਇੱਥੇ ਆਪਣੇ ਗੁੰਡੇ ਭੇਜ ਕੇ ਸਾਡੇ ਤੇ ਗੋਲੀਆਂ ਵੀ ਚਲਾਈਆਂ।
ਅੱਛਾ,
ਫਿਰ ਇਹ ਪੁਲਿਸ ਅੱਜ ਤੱਕ ਨਹੀਂ ਮੰਨ ਰਹੀ ਕਿ ਗੋਲੀਆਂ ਚੱਲੀਆਂ ਨੇ, ਜਦ ਕਿ ਉਸ ਚੀਜ਼ ਦਾ ਸਾਡੇ ਕੋਲ ਪ੍ਰੂਫ ਹੈ।
ਠੀਕ ਹੈ,
ਪ੍ਰੂਫ ਅਸੀਂ ਸੁਣਾ ਦਿੰਦੇ ਹਾਂ ਤੁਹਾਨੂੰ, ਸਾਡੇ ਕੋਲ ਰਿਕਾਰਡਿੰਗ ਹੈ।
ਆ ਰਿਕਾਰਡਿੰਗ।
ਠੀਕ ਹੈ।
ਤੇ ਅਸੀਂ ਪੁਲਿਸ ਆਈ ਇੱਥੇ, ਅਸੀਂ ਕੈਮਰੇ ਲੱਗੇ ਹੋਏ ਸੀ ਉੱਥੇ, ਅਸੀਂ ਕਿਹਾ ਉੱਥੋਂ ਸਾਰੇ ਤੁਸੀਂ ਚੈੱਕ ਕਰਵਾਓ, ਉਸ 'ਤੇ ਕੋਈ ਕਾਰਵਾਈ ਨਹੀਂ ਹੋਈ। ਸੀਪੀ ਸਾਹਿਬ ਦੇ ਸਾਡੇ ਲੈਟਰਾਂ ਗਈਆਂ ਹੋਈਆਂ, ਸਦਰ ਥਾਣੇ ਗਈ ਹੋਈ ਹੈ, ਮਰਾਡੋ ਚੌਂਕੀ ਗਏ ਆ, ਐਮਐਲਏ।
ਤੇ ਇੱਥੇ ਪਲਾਟ ਪ੍ਰੋਪਰ ਵਿਕ ਰਹੇ ਆ ਜਾਂ ਇਹਨਾਂ ਨੇ ਵੇਚੇ ਆ?
ਉਹ ਸਰ ਕੌਣ ਜਿੱਥੋਂ ਜਦੋਂ ਇੱਥੇ ਨਾਮ ਲਓ, ਅਗਲਾ ਕਹਿੰਦਾ ਨਾਮ ਹੀ ਨਾ ਦੁਬਾਰਾ ਲਓ। ਜੇ ਅਸੀਂ ਕਿਸੇ ਨੂੰ ਵੇਚਣ ਦੀ ਗੱਲ ਕਰਦੇ ਆ ਸਾਨੂੰ।
ਤੇ ਪਾਰਕ?
ਹਾਂ, ਪਾਰਕ ਵੀ ਨਕਸ਼ੇ 'ਚ ਪਾਰਕ ਦਿਖਾ ਰਿਹਾ। ਹੁਣ ਜਿਹੜਾ ਇਹਨੇ ਨਵਾਂ ਨਕਸ਼ਾ ਬਣਾਤਾ, ਉਹਦੇ ਵਿੱਚ ਇਹਦੇ ਪਲਾਟ ਕੱਟੇ ਹੋਏ ਆ। ਆਹ ਸਾਹਮਣੇ ਦੇਖ ਲਓ, ਇੱਥੇ ਘੁਮਾਣਾ ਸਰ, ਦਿਖਾਣਾ ਜਰਾ।
6 ਪਲਾਟ ਕੱਟ
ਇਹ 'ਚ ਪਾਰਕ ਦਾ ਪਲਾਟ ਕੱਟੇ ਹੋਏ ਆ, ਨਕਸ਼ਾ ਤੁਹਾਨੂੰ ਦੇ ਦਿੰਦੇ ਹਾਂ ਅਸੀਂ। ਆਹ ਪੁਰਾਣਾ ਨਕਸ਼ਾ ਹੈ ਤੇ ਨਵੇਂ 'ਚ ਤੁਸੀਂ ਦੇਖੋ ਇੱਥੇ ਪਲਾਟ ਕੱਟਤੇ।
ਹਾਂਜੀ,
ਉਹ ਕਹਿੰਦੇ ਸੁਸਾਇਟੀ ਐਕਟ ਦੇ ਅਕੋਰਡਿੰਗ ਇਹਨੂੰ ਡਿਵੈਲਪ ਕੀਤਾ ਜਾ ਸਕਦਾ।
ਸਰ, ਇਹ ਤਾਂ ਜਾ ਕੇ ਉੱਥੇ ਪਤਾ ਲੱਗੇਗਾ ਤੁਹਾਨੂੰ, ਦੋਨੇ ਨਕਸ਼ੇ ਦੇ ਦਿੰਦੇ ਆ, ਤਿੰਨ ਤਾਂ ਨਕਸ਼ੇ ਚੇਂਜ ਕਰਤੇ।
ਤੁਸੀਂ ਕੀ ਸੋਚ ਕੇ ਕਿ ਪਾਰਕ ਸੋ ਦੇਖ ਦੁਖ ਕੇ ਲਿੱਤੇ ਸੀ?
ਨਹੀਂ, ਸਾਡੇ ਤਾਂ ਉਧਰਲੀ ਸਾਈਡ ਨੇ।
ਅੱਛਾ, ਮੈਂ ਕਿ ਆਹੀ ਚੀਜ਼ਾਂ ਦੇਖ।
ਹਾਂ, ਇਹੀ ਚੀਜ਼ਾਂ ਦੇਖ ਕੇ ਹੁੰਦੇ ਆ। ਸੜਕਾਂ ਦਾ ਹਾਲ ਦੇਖ ਲਓ ਤੁਸੀਂ, ਜਦ ਦੀਆਂ ਅਸੀਂ ਲਈਆਂ ਉਦਾਂ ਦੀਆਂ ਉਦਾਂ ਸੜਕਾਂ ਨੇ।
ਗ੍ਰੀਨ ਬੈਲਟ ਸ਼ੇਪ ਉਹ
ਉਹ ਸਾਨੂੰ 30 ਫੁੱਟ ਰਸਤਾ ਦਿਖਾਇਆ ਸੀਗਾ, ਰਸਤਾ ਹੁਣ ਰਹਿ ਗਿਆ 16 ਫੁੱਟ। ਜੇ ਅਸੀਂ ਉਹ ਕਹਿ ਰਹੇ ਆ ਤੇ ਉਹ ਕਹਿੰਦੇ ਨਹੀਂ ਜੀ, ਉਹਨਾਂ ਨੂੰ ਪੈਸੇ ਲੈ ਕੇ ਨੇ ਰਸਤਾ ਹੀ ਵੇਚਤਾ। ਹਾਂ, ਇੱਕ ਕਰਨਲ ਸਾਹਿਬ ਹੈ, 222 ਨੰਬਰ ਪਲਾਟ ਹੈ, ਉਹਨਾਂ ਦੇ ਪਲਾਟ ਦੇ ਵਿੱਚੋਂ ਹੀ ਇਹਨੇ ਉਹ ਕੱਢਤੀ, ਸੜਕ ਕੱਢਤੀ।
ਹਾਂਜੀ,
ਹਾਂਜੀ, ਮੇਰਾ ਨਾਮ ਹਰਸ਼ਰਨਜੀਤ ਕੌਰ ਹੈ।
ਜੀ, ਉਹ ਜਿਹੜਾ ਉੱਧਰ ਚਾਰ ਦੀਵਾਰੀ ਹੋ ਰਹੀ ਹੈ ਤੁਹਾਡੀ
ਹਾਂਜੀ, ਉਹ ਸਾਡੀ ਹੋ ਰਹੀ ਹੈ ਜੀ।
ਤੇ ਉਹਦੀ ਰਜਿਸਟਰੀ ਵਗੈਰਾ ਹੈਗੀ ਹੈ?
ਸਭ ਕੁਝ ਹੈ ਜੀ, ਸਭ ਕੁਝ ਹੈ।
ਕਦ ਤੋਂ ਕਰਾਈ ਹੈ ਔਰ ਕਦੋਂ?
2013 ਚ ਜੀ।
ਠੀਕ ਹੈ, ਕਿਹਨੇ ਕਰਵਾਈ ਸੀ?
ਅਸੀਂ ਹੀ ਕਰਵਾਈ ਸੀ ਜੀ।
ਨਹੀਂ, ਕਿਹਦੇ ਕਿਹਦੇ ਪੱਖੋਂ ਹੋਈ ਸੀ? ਕਿਹਨੇ ਮਤਲਬ ਕਿ ਮਲਕੀਅਤ ਕਿਹਦੇ ਕੋਲ ਸੀ ਉਸਦੇ?
ਉਹ ਕੋਈ ਰੀਸੇਲ ਤੋਂ ਅਸੀਂ ਲਿਆ ਜੀ, ਜਸਵਿੰਦਰ ਕੌਰ ਨਾਮ ਦੇ ਸੀ ਜਿਨ੍ਹਾਂ ਤੋਂ ਅਸੀਂ ਲਿਆ।
ਠੀਕ ਹੈ।
ਹਾਂਜੀ।
ਤੇ ਹੁਣ ਇਸ਼ੂ ਕੀ ਹੋ ਰਿਹਾ?
ਹੁਣ ਇਸ਼ੂ ਇਹ ਹੈ ਜੀ, ਅਸੀਂ ਹੁਣ ਬਣਾਉਣ ਆਏ ਹਾਂ ਤਾਂ ਸਾਨੂੰ ਬਣਾਉਣ ਨਹੀਂ ਦੇ ਰਹੇ।
ਕਿਉਂ?
ਡਿਵੈਲਪਮੈਂਟ ਚਾਰਜ ਦਿਓ, ਜਦ ਕਿ ਸਾਡੇ ਨਾਲ ਕੋਈ ਰਿਟਨ ਐਗਰੀਮੈਂਟ ਹੋਇਆ ਨਹੀਂ ਉਸ ਟਾਈਮ ਕਿ ਜੇ ਤੁਸੀਂ ਨਹੀਂ ਬਣਾਉਂਦੇ ਤਾਂ ਤੁਹਾਨੂੰ ਪੈਸਾ ਦੇਣਾ ਪਊਗਾ, ਡਿਵੈਲਪਮੈਂਟ ਚਾਰਜ ਜੋ ਵੀ ਹੋਊਗਾ। ਤੁਸੀਂ ਇੰਨੇ ਸਾਲਾਂ 'ਚ ਤੁਸੀਂ ਪੂਰੀ ਕਲੋਨੀ ਦੀ ਵੀਡੀਓਗ੍ਰਾਫੀ ਕਰ ਸਕਦੇ ਹੋ, ਕਿਹੜੀ ਡਿਵੈਲਪਮੈਂਟ ਇੱਥੇ ਹੈ?
ਨਹੀਂ, ਫਿਰ ਉਹ ਜਿਹੜੀ
ਸਾਡੇ ਤਾਂ ਪਲਾਟ ਵੀ ਉਹਨੇ ਰੇਟ ਦੇ ਜੇ ਕੋਈ ਸੇਲ ਕਰਦਾ ਉਹਨਾਂ ਰੇਟ ਨਹੀਂ ਹੈ ਜਿੰਨੇ ਇਹ ਡਿਵੈਲਪਮੈਂਟ ਚਾਰਜ ਡਿਕਲੇਅਰ ਕਰ ਰਹੇ ਹੈ।
ਅੱਛਾ, ਤੁਸੀਂ ਕਹਿੰਦੇ ਜਿਹੜੇ ਡਿਵੈਲਪਮੈਂਟ ਚਾਰਜ ਉਹ ਮੰਗ ਰਹੇ ਨੇ, ਉਹ ਤੁਸੀਂ ਨਹੀਂ ਦੇ ਸਕਦੇ ਜਾਂ ਨਹੀਂ ਦੋਗੇ?
ਨਹੀਂ, ਦੇ ਹੀ ਨਹੀਂ ਸਕਦੇ ਜੀ। ਅਸੀਂ ਤਾਂ ਲੋਨ ਲੈ ਲੈ ਕੇ ਤਾਂ ਅਸੀਂ ਆਪਣੀ ਪ੍ਰਾਪਰਟੀਆਂ ਬਣਾਈਆਂ।
ਸਰ, ਕੋਈ ਐਗਰੀਮੈਂਟ ਹੀ ਨਹੀਂ ਹੋਇਆ, ਦਈਏ ਕਿੱਥੋਂ?
ਨਹੀਂ, ਤੁਸੀਂ ਮਤਲਬ ਉਹ ਰਹੀਆਂ ਨੇ। ਫਿਰ ਜਿਹੜੇ ਉਹ ਕਹਿੰਦੇ ਨੇ ਕਿ ਸਹਿਮਤੀ ਨਾਲ ਸਾਡੀ ਇਹ ਕਮੇਟੀ ਬਣੀ ਆ, ਅਸੀਂ ਪ੍ਰਸ਼ਾਸਨ ਨੂੰ ਵੀ ਉੱਪਰ,
ਦੇਖੋ, ਸਹਿਮਤੀ 4-5 ਬੰਦਿਆਂ 'ਚ ਤਾਂ ਸਹਿਮਤੀ ਕੋਈ ਵੀ ਕਰਵਾ ਲੈਂਦਾ, ਠੀਕ ਹੈ ਨਾ ਜੀ? ਤੇ ਹੁਣ ਅਸੀਂ ਮੈਜੋਰਟੀ ਇੱਧਰ ਸਾਡੇ ਨਾਲ ਹੈਗੀ ਹੈ, ਸਾਨੂੰ ਕਿਹਨੇ ਪੁੱਛਿਆ ਆ ਕੇ?
ਤੁਸੀਂ ਇਸ ਕਮੇਟੀ ਨਾਲ ਸਹਿਮਤ ਹੋ?
ਨਹੀਂ।
ਤੁਹਾਡੇ ਜਿੰਨੇ ਲੋਕ ਨੇ,
ਜੋ ਕਮੇਟੀ ਇਹਨਾਂ ਨੇ ਬਣਾਈ ਹੈ, ਅਸੀਂ ਕੋਈ ਸਹਿਮਤ ਨਹੀਂ ਹਾਂ ਉਹਨਾਂ ਨਾਲ।
ਕਿੰਨੇ ਕਿੰਨੇ ਲੋਕ ਹੋ, ਕਿੰਨੇ ਮਤਲਬ ਕਿ
ਕਿੰਨੇ ਕੁ ਲੋਕ ਨੇ
ਅਸੀਂ ਹੋਣੇ ਜੀ 50 60 ਜਾਣੇ ਅਸੀਂ ਹੈਗੇ ਹਾਂ।
ਕਿੰਨੇ ਪਲਾਟ ਹੋਲਡਰ?
ਟੋਟਲ? ਕਿੰਨੇ ਪੰਜਾਬ ਮਤਲਬ ਕਿੰਨੇ ਲੋਕ ਇੱਥੇ ਰਹਿੰਦੇ ਨੇ ਇਸ ਟਾਈਮ, ਪਲਾਟ ਹੋਲਡਰ ਨੇ ਟੋਟਲ?
ਉਹ ਵੀ
ਪਲਾਟ ਹੋਲਡਰ ਜੀ ਸਾਰੇ ਨਵੇਂ ਪੁਰਾਣੇ ਮਿਲਾ ਕੇ 33 ਕੁ ਘਰ ਨੇ, 35 ਘਰ ਤਾਂ ਉਹ ਕਹਿ ਰਿਹਾ ਅਸੀਂ ਇੱਥੇ ਵੀ ਸਹਿਮਤੀ ਲੈ ਲਈ, ਜਿਹਦੇ ਚ ਉਹਦੀ
30 35 ਘਰ, 35 ਕੁ ਘਰ ਨੇ।
ਚਲੋ, ਹੁਣ ਤੁਸੀਂ ਮੰਗ ਕੀ ਕਰਦੇ ਹੋ?
ਸਾਨੂੰ ਦੇਖੋ ਜੀ, ਸਾਡੀ ਪ੍ਰਾਪਰਟੀ 'ਤੇ ਸਾਨੂੰ ਬਣਾਉਣ ਦਿੱਤਾ ਜਾਵੇ, ਧਮਕੀਆਂ ਨਾ ਦਿੱਤੀਆਂ ਜਾਣ। ਗੋਲੀਆਂ ਚਲਾ ਕੇ ਸਾਨੂੰ ਡਰਾਇਆ ਜਾ ਰਿਹਾ, ਸਾਨੂੰ ਗੁੰਡੇ ਡਿਕਲੇਅਰ ਕੀਤਾ ਜਾ ਰਿਹਾ। ਦੇਖੋ, ਆਪਦੀ ਪ੍ਰਾਪਰਟੀ 'ਤੇ ਹੀ ਅਸੀਂ ਆਪਦਾ ਬਣਾਉਣ ਆਏ ਹਾਂ ਅਤੇ ਸਾਨੂੰ ਗੁੰਡੇ ਕਹਿ ਰਹੇ ਹੈ। ਕਿਸੇ ਕੋਲ, ਸਾਡੇ ਕੋਲ ਹਥਿਆਰ ਨਹੀਂ, ਇਹ ਕਿਹਾ ਜਾ ਰਿਹਾ ਕਿ ਹਥਿਆਰਬੰਦ ਗੁੰਡੇ ਕਲੋਨੀ 'ਤੇ ਕਬਜ਼ਾ ਕਰਨ ਆ ਗਏ। ਦੇਖੋ, ਜੇ ਕਲੋਨੀ ਕਿਸੇ ਟਾਈਮ ਇਹ ਵੇਚੀ ਗਈ ਹੈ, ਕਿਹੜਾ ਕਲੋਨਾਈਜ਼ਰ ਹੁੰਦਾ ਜਿਹੜਾ ਉੱਥੇ ਪੱਕਾ ਡੇਰਾ ਲਾ ਕੇ ਬੈਠ ਜਾਂਦਾ ਅਤੇ ਉੱਥੋਂ ਰੀਸੇਲ ਕਰਨ ਵਾਲਿਆਂ ਤੋਂ ਜਾਂ ਬਣਾਉਣ ਵਾਲਿਆਂ ਤੋਂ ਡਿਵੈਲਪਮੈਂਟ ਚਾਰਜ ਲੈਂਦਾ? ਦੱਸੋ ਮੈਨੂੰ।
ਕੋਲੋਨਾਈਜ਼ਰ ਦਾ ਨਾਮ?